ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗਾ ਜੀ ਚਿਨੌਨ ਦਾ ਤੁਹਾਨੂੰ ਇਹ ਫੈਬਰਿਕ ਮਿਲੇਗਾ। ਵਰਕ ਬਹੁਤ ਹੀ ਸੋਹਣਾ ਰਹੇਗਾ, ਸੀਕੁਐਂਸ ਵਰਕ ਰਹੇਗਾ। ਬਹੁਤ ਹੀ ਪਿਆਰੇ ਕਲਰ ਨੇ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ ਪਿਓਰ ਜਾਰਜਟ ਦਾ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਵਿਦ ਇਸ ਦੇ ਉੱਪਰ ਐਮਬੋਡਰੀ ਕੀਤੀ ਗਈ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹ ਵੀ ਲੈ ਸਕਦੇ ਹੋ। ਜਿੰਨਾ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈਣਾ ਚਾਹੁੰਦੇ ਹੋ, ਬਾਈ ਕਰ ਸਕਦੇ ਹੋ। ਇਹ ਜਿਹੜੇ ਸੂਟ ਰਹਿਣਗੇ, ਤੁਹਾਨੂੰ ਟਿਸ਼ੂ ਸ਼ਿਮਰ ਦੀ ਸ਼ਰਟ ਮਿਲੇਗੀ, ਹੈਂਡ ਵਰਕ ਦਾ ਕੰਮ ਰਹੇਗਾ, ਸਲੀਵਸ ਤੇ ਹੈਂਡ ਵਰਕ ਰਹੇਗਾ। ਮਾਈਕਰੋ ਵੈਲਵਟ ਦੀ ਬਾਟਮ ਮਿਲੇਗੀ, ਉਸ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। Organza ਦਾ ਦੁਪੱਟਾ ਮਿਲੇਗਾ, ਬਹੁਤ ਹੀ ਸੋਹਣੀ ਲੈਸ ਲਗਾਈ ਗਈ ਹੈ, ਪਰਲ ਵਰਕ ਦਾ ਕੰਮ ਕੀਤਾ ਹੋਇਆ ਮਿਲੇਗਾ। ਅਗਲੇ ਜਿਹੜੇ ਸੂਟ ਆਣਗੇ, ਪਿਓਰ ਕਰੇਪ ਦਾ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਇਹਨਾਂ ਵਿੱਚ ਜਿੰਨੇ ਵੀ ਕਲਰ ਹੈਗੇ ਸੀ, ਆਪਾਂ ਸਾਰੇ ਹੀ ਐਡ ਕਰ ਦਿੱਤੇ ਨੇ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਅਗਲਾ ਸੂਟ, ਬਨਾਰਸੀ ਸ਼ਰਟ ਮਿਲੇਗੀ, ਟੈਬੀ ਦੀ ਬਾਟਮ ਮਿਲੇਗੀ, ਚਿਨੌਨ ਦਾ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟੇ ਤੇ ਬਹੁਤ ਹੀ ਸੋਹਣੀ ਲੈਸ ਲਗਾਈ ਗਈ ਹੈ, ਬਹੁਤ ਹੀ ਪਿਆਰੇ। ਤੁਹਾਨੂੰ ਤਿੰਨ ਕਲਰ ਇਹਨਾਂ ਵਿੱਚ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਆਪਾਂ ਸਾਰੇ ਸੂਟਾਂ ਦਾ ਪ੍ਰਾਈਸ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ, ਤੁਸੀਂ ਚੈੱਕ ਕਰਕੇ ਕੋਈ ਵੀ ਸੂਟ ਲੈ ਸਕਦੇ ਹੋ। ਇਹ ਸ਼ਰਟ ਮਿਲੇਗੀ ਜੀ ਜਾਰਜਟ ਦੀ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਰਹੇਗੀ, ਨੈਟ ਦਾ ਦੁਪੱਟਾ ਮਿਲੇਗਾ, ਉਸ ਦੇ ਉੱਪਰ ਹੀ ਬਹੁਤ ਹੀ ਸੋਹਣਾ ਸੀਕੁਐਂਸ ਵਰਕ ਰਹੇਗਾ, ਪਲੇਨ ਟਵੈਟਾ ਦੀ ਬਾਟਮ ਮਿਲੇਗੀ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।